ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਨਾਲ ਬਾਬਾ ਦੀਪ ਸਿੰਘ ਜੀ ਦੇ ਜੀਵਨ ਸੰਬੰਧੀ ਗੱਲਬਾਤ ਦੀ ਸਾਂਝ ਪਾਵਾਂਗੇ। ਸੋ ਆਪ ਜੀ ਅੱਗੇ ਨਿਮਰਤਾ ਸਹਿਤ ਬੇਨਤੀ ਹੈ ਕਿ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਆਪਣੇ ਮਹਾਨ ਗੁਣਾਂ ਸਦਕਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਇੰਨੀ ਵਡਿਆਈ ਤੇ ਉਪਮਾ ਹੋ ਗਈ ਸੀ ਕਿ ਇੱਕ ਵਾਰ ਬਾਬਾ ਜੀ ਨੇ ਜੈਸਲਮੇਰ ਅਤੇ ਬੀਕਾਨੇਰ ਦੇ ਦੋ ਹਿੰਦੂ ਰਾਜਿਆਂ ਦੀ ਸੁਲ੍ਹਾ ਕਰਾ ਦਿੱਤੀ ਸੀ। ਕੁਝ ਸਮਾਂ ਸਿੰਘਾਂ ਨੇ ਸੁੱਖ ਦਾ ਸਾਹ ਲਿਆ ਅਤੇ ਉਹਨਾਂ ਦੇ ਪਰਉਪਕਾਰ ਅਤੇ ਮਹਾਨ ਕਾਰਨਾਮਿਆਂ ਤੋਂ ਸਿੰਘਾਂ ਵਿੱਚ ਜਾਗਰਤੀ ਆਈ ਹੀ ਸੀ ਕਿ ਅਦੀਨਾ ਬੇਗ ਨੇ ਜਲੰਧਰ ਤੋਂ ਗੜਬੜ ਕਰ ਦਿੱਤੀ। ਸਰਦਾਰ ਜੱਸਾ ਸਿੰਘ ਅਹਲੂਵਾਲੀਏ ਨੇ ਬਾਬਾ ਦੀਪ ਸਿੰਘ ਜੀ ਦੀ ਸਲਾਹ ਲਈ ਕਿ ਹੁਣ ਖਾਲਸੇ ਨੂੰ ਕੀ ਕਰਨਾ ਚਾਹੀਦਾ ਹੈ। ਬਾਬਾ ਦੀਪ ਸਿੰਘ ਜੀ ਨੇ ਹੁਕਮ ਕੀਤਾ ਕਿ ਸਭ ਮਿਸਲਾਂ ਸੂਰਮਿਆਂ ਸਮੇਤ ਦੁਆਬੇ ਵਿੱਚ ਇਕੱਠੀਆਂ ਹੋਣ ਅਤੇ ਅਦੀਨਾ ਬੇਗ ਨੂੰ ਸੋਧਿਆ ਜਾਵੇ। ਸੋ ਬਾਰਾਂ ਮਿਸਲਾਂ ਦਾ ਦੁਆਬੇ ਵਿੱਚ ਇਕੱਠ ਹੋਇਆ। ਘਸੁੰਨਾਂ ਦਾ ਯੁੱਧ ਹੋਇਆ, ਜਿਸ ਵਿੱਚ ਅਦੀਨਾ ਬੇਗ ਫੌਜ ਸਮੇਤ ਮਾਰਿਆ ਗਿਆ। ਜਿੱਤ ਪਿੱਛੋਂ ਵਿਚਾਰ ਹੋਈ ਕਿ ਇਹ ਇਲਾਕਾ ਕਿਸ ਨੂੰ ਸੌਂਪਿਆ ਜਾਵੇ। ਫੈਸਲਾ ਹੋਇਆ, ਬਾਬਾ ਦੀਪ ਸਿੰਘ ਜੀ ਜੋ ਫੈਸਲਾ ਕਰਨ ਪੰਥ ਨੂੰ ਪ੍ਰਵਾਨ ਹੈ। ਨਿਰਸੁਆਰਥ ਬਾਬਾ ਦੀਪ ਸਿੰਘ ਜੀ ਨੇ ਜਿੱਤਿਆ ਇਲਾਕਾ ਸਰਦਾਰ ਜੱਸਾ ਸਿੰਘ ਅਹਲੂਵਾਲੀਏ ਜੀ ਦੇ ਸਪੁਰਦ ਕਰਨ ਦਾ ਫੈਸਲਾ ਸੁਣਾਇਆ, ਜੋ ਸਿਰ ਮੱਥੇ ਪ੍ਰਵਾਨ ਕੀਤਾ ਗਿਆ। ਅਜੇ ਸਿੰਘ ਦੁਆਬੇ ਵਿੱਚ ਹੀ ਸਨ ਕਿ ਮੁਹੰਮਦ ਅਮੀਨ ਖਾਨ ਸਿਆਲਕੋਟ ਨੇ ਜਹਾਜ਼ ਖੜ੍ਹਾ ਕਰ ਦਿੱਤਾ। ਉਹ ਖਾਲਸੇ ਨੂੰ ਮਾਰ ਕੇ ਤਬਾਹ ਕਰਨਾ ਇਸਲਾਮੀ ਸ਼ਰਾਹ ਅਨੁਸਾਰ ਪੁੰਨ ਸਮਝਦਾ ਸੀ। ਅਮੀਨ ਖਾਨ ਦੀ ਇਸ ਪਾਲਿਸੀ ਤੋਂ ਧਾਰਵੀ ਅਤੇ ਜ਼ਾਲਮ ਮੁਸਲਮਾਨ ਸਿੱਖਾਂ ਨੂੰ ਲੁੱਟਦੇ ਅਤੇ ਉਹਨਾਂ ਉੱਤੇ ਅੱਤਿਆਚਾਰ ਕਰਦੇ ਸਨ। ਗੁਰੂ ਗੋਬਿੰਦ ਸਿੰਘ ਜੀ ਦਾ ਖਾਲਸਾ ਪੰਥ ਮਨੁੱਖਤਾ ਦੀ ਸੇਵਾ ਸੰਭਾਲ ਲਈ ਹੀ ਸਾਜਿਆ ਸੀ। ਅਮੀਨ ਖਾਨ ਦੇ ਅੱਤਿਆਚਾਰ ਦੀ ਦੁਆਬੇ ਵਿੱਚ ਖ਼ਬਰ ਮਿਲੀ। ਸਿੰਘਾਂ ਨੇ ਬਿਆਸ ਪਾਰ ਕਰਕੇ ਬਟਾਲਾ ਤੋਂ ਡੇਰਾ ਬਾਬਾ ਨਾਨਕ ਪੁੱਜ ਕੇ ਪੰਥ ਦਾ ਇਕੱਠ ਕੀਤਾ ਅਤੇ ਮੁਹੰਮਦ ਅਮੀਨ ਖਾਨ ਨੂੰ ਸੋਧਣ ਲਈ ਪਹਿਲੇ ਹੀ ਦਿਨ ਘੋੜਿਆਂ ਸਮੇਤ ਰਾਵੀ ਪਾਰ ਕਰਕੇ ਜਾ ਘੇਰਿਆ। ਅਮੀਨ ਖਾਨ ਮੈਦਾਨ ਛੱਡ ਕੇ ਦੌੜਿਆ। ਪਰ ਸਿੰਘਾਂ ਨੇ ਉਸ ਨੂੰ ਬੋਚ ਕੇ ਉਸ ਦੇ ਅੱਤਿਆਚਾਰ ਦਾ ਬਦਲਾ ਲਿਆ ਅਤੇ ਉਸ ਦੀ ਸਾਰੀ ਫੌਜ ਵੀ ਮਾਰ ਦਿੱਤੀ। ਲਾਹੌਰ ਦਰਬਾਰ ਦੀ ਮਦਦ ਉੱਤੇ ਉਸ ਨੂੰ ਮਾਣ ਸੀ, ਪਰ ਉਸ ਦੀ ਮਦਦ ਲਈ ਕੋਈ ਨਾ ਬਹੁੜਿਆ। ਸਿਆਲਕੋਟ ਦਾ ਪ੍ਰਬੰਧ ਕਿਸ ਦੇ ਹਵਾਲੇ ਕੀਤਾ ਜਾਵੇ? ਦੁਆਬੇ ਵਾਂਗ ਇਹ ਫੈਸਲਾ ਕਰਨ ਦੇ ਵੀ ਪੂਰੇ ਅਧਿਕਾਰ ਬਾਬਾ ਦੀਪ ਸਿੰਘ ਜੀ ਨੂੰ ਦਿੱਤੇ ਗਏ। ਬਾਬਾ ਜੀ ਨੇ ਸੋਚ ਸਮਝ ਕੇ ਇਹ ਇਲਾਕਾ ਲਾਹੌਰ ਦੇ ਨਾਲ ਲੱਗਦਾ ਹੋਣ ਕਰਕੇ ਪੰਥ ਦੇ ਮਹਾਨ ਸੂਰਬੀਰ ਤੇ ਸਿਰਲੱਥ ਯੋਧੇ ਸਰਦਾਰ ਨੱਥਾ ਸਿੰਘ ਜੀ ਤੇ ਸਰਦਾਰ ਦਿਆਲ ਸਿੰਘ ਜੀ, ਜਿਨ੍ਹਾਂ ਨੂੰ ਇਸ ਇਲਾਕੇ ਦਾ ਭੇਤ ਵੀ ਸੀ, ਦੇ ਹਵਾਲੇ ਕਰਨ ਦਾ ਫੈਸਲਾ ਕੀਤਾ।
ਪੰਥ ਨੇ ਖੁਸ਼ੀਆਂ ਦੇ ਜੈਕਾਰੇ ਛੱਡੇ ਅਤੇ ਸਿਰ ਮੱਥੇ ਮੰਨਿਆ। ਪੰਥ ਦੇ ਸਰਕਾਰੀ ਧੱਕੇਸ਼ਾਹੀ ਵਿਰੁੱਧ ਲੜਦੇ ਭਿੜਦੇ ਰਹਿਣ ਵਿੱਚ ਸਰਦਾਰ ਨੱਥਾ ਸਿੰਘ ਅਤੇ ਸਰਦਾਰ ਦਿਆਲ ਸਿੰਘ ਸ਼ਹੀਦੀਆਂ ਪਾ ਗਏ। ਉਹਨਾਂ ਪਿੱਛੋਂ ਉਹਨਾਂ ਦੇ ਜਾਸੀਨ ਉੱਤਰਾਧਿਕਾਰੀ ਸਰਦਾਰ ਕਰਮ ਸਿੰਘ ਤੇ ਸਰਦਾਰ ਗੁਲਾਬ ਸਿੰਘ ਨੂੰ ਪੰਥ ਨੇ ਸਾਰਾ ਇਲਾਕਾ ਦੇ ਦਿੱਤਾ, ਪਰ ਉਹ ਬਾਅਦ ਵਿੱਚ ਪੰਥ ਨੂੰ ਹੀ ਅੱਖਾਂ ਵਿਖਾਉਣ ਲੱਗ ਪਏ। ਉਹਨਾਂ ਦੀਆਂ ਪੰਥ ਪ੍ਰਤੀ ਬਦਸਲੂਕੀਆਂ ਬਾਰੇ ਬਾਬਾ ਦੀਪ ਸਿੰਘ ਜੀ ਨੂੰ ਪਤਾ ਲੱਗਾ ਤਾਂ ਉਹਨਾਂ ਸ਼ਹੀਦ ਮਿਸਲ ਦੇ ਦੋ ਹਜ਼ਾਰ ਸਿੰਘਾਂ ਸਮੇਤ ਸਿਆਲਕੋਟ 'ਤੇ ਧਾਵਾ ਬੋਲ ਕੇ ਕਰਮ ਸਿੰਘ ਤੇ ਗੁਲਾਬ ਸਿੰਘ ਨੂੰ ਪਕੜ ਕੇ ਸਾਰਾ ਪ੍ਰਬੰਧ ਆਪਣੇ ਹੱਥਾਂ ਵਿੱਚ ਲੈ ਲਿਆ। ਪਰ ਬਾਬਾ ਜੀ ਰਾਜ ਸੱਤਾ ਕਾਇਮ ਕਰਨ ਦੇ ਵਿਰੁੱਧ ਸਨ। ਉਹਨਾਂ ਨੇ ਸ਼ਹੀਦ ਮਿਸਲ ਦੇ ਇਕੱਠ ਵਿੱਚ ਫੈਸਲਾ ਕੀਤਾ ਕਿ ਸਿਆਲਕੋਟ ਇਲਾਕੇ ਦੀ ਜਗੀਰ ਕਿਸੇ ਇੱਕ ਵਿਅਕਤੀ ਦੀ ਮਾਲਕੀਅਤ ਨਹੀਂ ਹੋਵੇਗੀ। ਇਸ ਇਲਾਕੇ ਦੀ ਜਗੀਰ ਗੁਰਦੁਆਰਾ ਬੇਰ ਸਾਹਿਬ ਦੇ ਲੰਗਰ ਦੇ ਨਾਂ ਲਗਾਈ ਜਾਂਦੀ ਹੈ। ਮਿਸਲਾਂ ਵਿੱਚ ਸਭ ਤੋਂ ਪਹਿਲੀ ਤੇ ਉੱਤਮ ਮਿਸਲ ਬਾਬਾ ਦੀਪ ਸਿੰਘ ਜੀ ਨੇ ਕਾਇਮ ਕੀਤੀ। ਮੀਰ ਮੰਨੂ ਦੀ ਮੌਤ ਪਿੱਛੋਂ ਅਹਿਮਦ ਸ਼ਾਹ ਦਿੱਲੀ ਨੇ ਤਿੰਨ ਸਾਲ ਦੇ ਬੱਚੇ ਮਹਿਮੂਦ ਨੂੰ ਦਿੱਲੀ ਦੇ ਤਖ਼ਤ 'ਤੇ ਬਿਠਾ ਦਿੱਤਾ, ਜਿਸ ਕਾਰਨ ਦਿੱਲੀ ਦਰਬਾਰ ਵਿੱਚ ਫੁੱਟ ਪੈ ਗਈ। ਇਸ ਫੁੱਟ ਦਾ ਫਾਇਦਾ ਉਠਾਉਣ ਲਈ ਮੀਰ ਮੰਨੂ ਦੀ ਮੁਗਲਾਣੀ ਬੇਗਮ ਨੇ ਅਹਿਮਦ ਸ਼ਾਹ ਅਬਦਾਲੀ ਨੂੰ ਕੰਧਾਰ ਖ਼ਬਰ ਭੇਜ ਦਿੱਤੀ, ਜੋ ਤੁਰੰਤ ਇੱਕ ਲੱਖ ਫੌਜ ਨੂੰ ਲੈ ਕੇ ਬਾਈ ਦਸੰਬਰ ਸਤਾਰਾਂ ਸੌ ਛਪੰਜਾ ਈਸਵੀ ਨੂੰ ਲਾਹੌਰ ਪੁੱਜਾ। ਉਹਨੀਂ ਦਿਨੀਂ ਸਿੰਘ ਜੰਗਲਾਂ ਵਿੱਚ ਰਹਿੰਦੇ ਹੁੰਦੇ ਸਨ ਅਤੇ ਪੰਜਾਬ ਖਾਲੀ ਹੀ ਪਿਆ ਸੀ। ਅਬਦਾਲੀ ਮਾਰੋ ਮਾਰ ਕਰਦਾ ਅਠਾਈ ਜਨਵਰੀ ਸਤਾਰਾਂ ਸੌ ਸਤਵੰਜਾ ਈਸਵੀ ਨੂੰ ਦਿੱਲੀ ਪੁੱਜ ਗਿਆ। ਦਿੱਲੀ ਲੁੱਟ ਕੇ ਉਸ ਨੇ ਆਗਰਾ ਲੁੱਟਿਆ, ਮੰਦਰ ਲੁੱਟੇ, ਔਰਤਾਂ ਦੀ ਬੇਪਤੀ ਕੀਤੀ। ਨਵਾਬਾਂ, ਅਮੀਰਾਂ, ਵਜ਼ੀਰਾਂ ਦੀਆਂ ਚਾਰ ਸੌ ਸੁੰਦਰ ਅਬਲਾ ਦੇਵੀਆਂ, ਹਿੰਦੂ ਲੜਕੀਆਂ ਅਤੇ ਲੁੱਟ ਦਾ ਮਾਲ ਸੋਨੇ ਚਾਂਦੀ ਦੀਆਂ ਮੂਰਤੀਆਂ ਸਮੇਤ ਲੈ ਕੇ ਅਪ੍ਰੈਲ ਸਤਾਰਾਂ ਸੌ ਸਤਵੰਜਾ ਈਸਵੀ ਨੂੰ ਦਿੱਲੀ ਤੋਂ ਕੂਚ ਕੀਤਾ। ਅਬਦਾਲੀ ਸਮਝਦਾ ਸੀ ਕਿ ਮੈਨੂੰ ਹੁਣ ਰੋਕਣ ਵਾਲਾ ਕੌਣ ਹੈ? ਅਬਦਾਲੀ ਦੀਆਂ ਕਰਤੂਤਾਂ ਦਾ ਸਰਦਾਰ ਜੱਸਾ ਸਿੰਘ ਅਹਲੂਵਾਲੀਆ ਨੂੰ ਪਤਾ ਲੱਗਾ। ਉਸ ਨੇ ਕਿਸੇ ਜੁਗਤ ਨਾਲ ਸਿੰਘਾਂ ਨੂੰ ਚਿੱਠੀਆਂ ਲਿਖੀਆਂ ਤੇ ਵੰਗਾਰਿਆ ਕਿ ਖਾਲਸੇ ਦਾ ਜਨਮ ਮਜ਼ਲੂਮਾਂ ਦੀ ਰਾਖੀ ਅਤੇ ਮਨੁੱਖਤਾ ਦੀ ਸੇਵਾ ਲਈ ਹੋਇਆ ਹੈ। ਜੇ ਖਾਲਸੇ ਦੇ ਹੁੰਦੇ ਹੋਏ ਅਬਦਾਲੀ ਅਬਲਾ ਬੀਬੀਆਂ ਨੂੰ ਲੈ ਕੇ ਪੰਜਾਬ ਪਾਰ ਕਰ ਗਿਆ ਤਾਂ ਸਾਡੇ ਮੱਥੇ 'ਤੇ ਵੱਡਾ ਕਲੰਕ ਲੱਗੇਗਾ। ਖ਼ਬਰ ਮਿਲਦੇ ਸਾਰ ਸ਼ਹੀਦ ਮਿਸਲ ਦੇ ਮੁਖੀ ਬਾਬਾ ਦੀਪ ਸਿੰਘ ਜੀ ਨੇ ਪੰਜ ਸੌ ਘੋੜਸਵਾਰਾਂ ਦਾ ਜਥਾ ਲੈ ਕੇ ਦਮਦਮਾ ਸਾਹਿਬ ਤੋਂ ਚੱਲ ਕੇ ਰਾਤੋਂ ਰਾਤ ਥਾਨੇਸਰ ਦੇ ਜੰਗਲਾਂ ਵਿੱਚ ਪੁੱਜ ਗਏ ਤੇ ਅਬਦਾਲੀ ਦੀ ਉਡੀਕ ਕਰਨ ਲੱਗ ਪਏ। ਸ਼ਰਾਬ ਨਾਲ ਰੱਜਿਆ ਤੇ ਹੰਕਾਰ ਦਾ ਭਰਿਆ ਅਬਦਾਲੀ ਹਾਥੀ 'ਤੇ ਸਵਾਰ ਸੀ। ਅੱਗੇ ਅੱਗੇ ਸ਼ਾਹੀ ਫੌਜ, ਵਿਚਕਾਰ ਲੁੱਟ ਦਾ ਮਾਲ, ਗੱਡਿਆਂ 'ਤੇ ਬੈਠੀਆਂ ਅਬਲਾ ਔਰਤਾਂ ਤੇ ਮੁੰਡੇ ਅੱਲ੍ਹਾ ਤੇ ਰਾਮ ਨੂੰ ਯਾਦ ਕਰਕੇ ਰੋ ਰਹੇ ਸਨ। ਪਿੱਛੇ ਫੌਜ, ਸੱਜੇ ਖੱਬੇ ਸਾਰੇ ਸ਼ਰਾਬ ਨਾਲ ਮਸਤ ਹੋਏ ਫੌਜੀ ਸ਼ਾਹਬਾਦ, ਮਾਰਕੰਡਾ ਤੇ ਪਿਪਲੀ ਦੇ ਵਿਚਕਾਰ ਰਾਤ ਪੈਣ 'ਤੇ ਡੇਰਾ ਲਾਈ ਬੈਠੇ ਸਨ। ਇੱਧਰ ਸਰਦਾਰ ਜੱਸਾ ਸਿੰਘ ਅਹਲੂਵਾਲੀਆ ਦੀ ਫੌਜ ਦੇ ਨਾਲ ਬਾਬਾ ਦੀਪ ਸਿੰਘ ਜੀ ਦੇ ਪੰਜ ਸੌ ਘੋੜਸਵਾਰ ਨੇ ਪੰਜ ਜਥੇ ਬਣਾ ਕੇ ਗੁਰੀਲਾ ਜੰਗਲ ਜੰਗ ਵਿੱਚ ਤਿਆਰੀ ਕੀਤੀ ਹੋਈ ਸੀ। ਸਿੰਘਾਂ ਨੂੰ ਧਰਮ ਯੁੱਧ ਵਿੱਚ ਆਪਣਾ ਈਮਾਨ ਅਤੇ ਆਚਰਣ ਕਾਇਮ ਰੱਖ ਕੇ ਕੁਰਬਾਨੀ ਕਰਨ ਦੀ ਸਖਤ ਹਦਾਇਤ ਕੀਤੀ ਗਈ। ਇੱਧਰ ਅਮੀਰਾਂ ਵਜ਼ੀਰਾਂ ਦੀ ਤਾਂ ਗੱਲ ਹੀ ਛੱਡੋ, ਸਾਰੇ ਫੌਜ ਨੂੰ ਨਸ਼ੇ ਵਿੱਚ ਰੱਬ ਭੁੱਲਾ ਹੋਇਆ ਸੀ। ਸਿੰਘਾਂ ਦਾ ਦਾਅ ਲੱਗਾ। ਉਹਨਾਂ ਰਾਤ ਨੂੰ ਹੀ ਜ਼ੋਰਦਾਰ ਹੱਲਾ ਬੋਲ ਦਿੱਤਾ। ਲੁੱਟ ਦਾ ਧਨ ਮਾਲ ਲੁੱਟ ਲਿਆ। ਗੱਡਿਆਂ 'ਤੇ ਸਵਾਰ ਦੇਵੀਆਂ ਸਮੇਤ ਗੱਡਿਆਂ ਦੇ ਮੂੰਹ ਜੰਗਲ ਵੱਲ ਕਰਕੇ ਤੋਰ ਦਿੱਤੇ। ਫੌਜ ਵਿੱਚ ਹਫੜਾ ਦਫੜੀ ਮਚ ਗਈ। ਸਿੰਘ ਲੁੱਟ ਮਾਰ ਕਰਕੇ ਜੰਗਲਾਂ ਵਿੱਚ ਜਾ ਵੜੇ। ਦੇਵੀਆਂ ਦੇ ਹੱਥ ਪੈਰ ਖੋਲ੍ਹ ਦਿੱਤੇ, ਥਾਂ ਪਤੇ ਪੁੱਛੇ ਤੇ ਇਹ ਘਰੋ ਘਰੀਂ ਪਹੁੰਚਾ ਦਿੱਤੀਆਂ। ਖਾਲਸੇ ਦਲ ਦਾ ਇਹ ਵੱਡਾ ਪਰਉਪਕਾਰ ਇਤਿਹਾਸ ਦੇ ਸੁਨਹਿਰੀ ਪੰਨਿਆਂ ਉੱਤੇ ਚਮਕਦਾ ਪਿਆ ਹੈ। ਦਿਨ ਚੜ੍ਹੇ ਅਬਦਾਲੀ ਨੂੰ ਹੋਸ਼ ਆਈ। ਸ਼ਰਮਿੰਦਾ ਹੋਇਆ ਅਤੇ ਫੌਜ ਦੇ ਮੁਖੀਆਂ ਨੂੰ ਤਾਰਦਾ ਹੋਇਆ ਪੰਜਾਬ ਵੱਲ ਨੂੰ ਤੁਰ ਪਿਆ। ਸਤਲੁਜ ਤੇ ਬਿਆਸ ਪਾਰ ਕਰਕੇ ਜਾਂ ਫਿਰ ਰਾਤ ਪਈ ਤਾਂ ਸਿੰਘਾਂ ਨੇ ਫੇਰ ਸ਼ੇਰਾਂ ਵਾਂਗ ਝਪਟ ਮਾਰੀ ਤੇ ਸ਼ਾਹੀ ਸਮਾਨ ਲੁੱਟ ਲਿਆ ਅਤੇ ਕਾਫ਼ੀ ਫੌਜੀ ਵੀ ਮਾਰ ਮੁਕਾਏ। ਖਾਲਸੇ ਦਲ ਨੇ ਅਬਦਾਲੀ ਦੀ ਧਾਰ ਦਾ ਅਟਾਰੀ ਤੱਕ ਪਿੱਛਾ ਕੀਤਾ। ਅਬਦਾਲੀ ਨੇ ਸ਼ਰਮ ਦੇ ਮਾਰੇ ਬਚੀ ਖੁਚੀ ਫੌਜ ਲੈ ਕੇ ਲਾਹੌਰ ਜਾ ਕੇ ਸਾਹ ਲਿਆ। ਬਾਬਾ ਜੀ ਨੇ ਆਪਣੇ ਜਥੇ ਸਮੇਤ ਦਮਦਮਾ ਸਾਹਿਬ ਨੂੰ ਵਾਪਸੀ ਪਾ ਲਈ। ਹਾਰ ਦੀ ਨਮੋਸ਼ੀ ਤੇ ਦਿਲ ਦੀ ਘਬਰਾਹਟ ਦੂਰ ਕਰਨ ਲਈ ਅਬਦਾਲੀ ਨੇ ਆਪਣੇ ਪੁੱਤਰ ਤੈਮੂਰ ਸ਼ਾਹ ਨੂੰ ਇੱਕ ਦਰਬਾਰ-ਏ-ਖਾਸ ਲਾਉਣ ਲਈ ਆਖਿਆ। ਦਰਬਾਰ ਵਿੱਚ ਪੁੱਛਿਆ ਕਿ ਲਾਹੌਰ ਤੋਂ ਦਿੱਲੀ ਜਾਂਦੇ ਸਮੇਂ ਸਾਰਾ ਪੰਜਾਬ ਖਾਲੀ ਸੀ, ਇੰਨੀ ਛੇਤੀ ਇਹ ਜਰਵਾਣੇ ਕਿੱਥੋਂ ਪੈਦਾ ਹੋ ਗਏ ਜਿਨ੍ਹਾਂ ਮੇਰੀ ਛੇ ਮਹੀਨੇ ਦੀ ਕੀਤੀ ਲੁੱਟ ਖਸੁੱਟ ਖੋਹ ਲਈ ਤੇ ਫੌਜ ਵੀ ਕਾਫ਼ੀ ਮਾਰ ਦਿੱਤੀ। ਮੈਂ ਜਾਨ ਬਚਾ ਕੇ ਮਸਾਂ ਲਾਹੌਰ ਪੁੱਜਾ ਹਾਂ। ਇੱਕ ਕਾਜ਼ੀ ਨੇ ਉੱਠ ਕੇ ਦੱਸਿਆ ਕਿ ਇਹ ਸਿੱਖ ਹਨ, ਜਿਨ੍ਹਾਂ ਆਪਣੇ ਪੀਰ ਗੁਰੂ ਗੋਬਿੰਦ ਸਿੰਘ ਤੋਂ ਆਬ-ਏ-ਹਯਾਤ ਅੰਮ੍ਰਿਤ ਪੀ ਕੇ ਛਕ ਕੇ ਲੜਨਾ ਮਰਨਾ ਸਿੱਖਿਆ ਹੈ। ਉਹਨਾਂ ਦਾ ਧਾਰਮਿਕ ਕੇਂਦਰ ਅੰਮ੍ਰਿਤਸਰ ਹੈ, ਜਿੱਥੇ ਉਹ ਅੰਮ੍ਰਿਤ ਪੀ ਕੇ ਮਰੇ ਹੋਏ ਵੀ ਸੁਰਜੀਤ ਹੋ ਜਾਂਦੇ ਹਨ। ਉਹ ਘੋੜਿਆਂ 'ਤੇ ਬੈਠ ਕੇ ਰਾਤੋਂ ਰਾਤ ਸੌ ਸੌ ਮੀਲ ਪੰਧ ਕਰਦੇ ਹਨ ਤੇ ਸਾਗ ਖਾ ਪਾਤ ਖਾ ਕੇ ਗੁਜ਼ਾਰਾ ਕਰਦੇ ਹਨ। ਇਹ ਸੁਣ ਕੇ ਅਬਦਾਲੀ ਦੰਗ ਰਹਿ ਗਿਆ। ਇਹ ਸੁਣ ਕੇ ਅਬਦਾਲੀ ਨੇ ਗੁੱਸੇ 'ਚੋਂ ਲਾਲ ਪੀਲਾ ਹੋ ਕੇ ਆਪਣੇ ਪੁੱਤਰ ਤੈਮੂਰ ਸ਼ਾਹ ਨੂੰ ਹੁਕਮ ਕੀਤਾ ਕਿ ਐਸੀ ਖ਼ਤਰਨਾਕ ਕੌਮ ਨੂੰ ਖ਼ਤਮ ਕਰੋ, ਧਾਰਮਿਕ ਕੇਂਦਰ ਤਬਾਹ ਕਰ ਦਿਓ, ਅੰਮ੍ਰਿਤ ਸਰੋਵਰ ਮਿੱਟੀ ਪਾ ਕੇ ਪੂਰ ਦਿਓ, ਪਿੰਡਾਂ ਤੇ ਜੰਗਲਾਂ ਵਿੱਚ ਫਿਰ ਕੇ ਇਹਨਾਂ ਨੂੰ ਖ਼ਤਮ ਕੀਤਾ ਜਾਵੇ। ਅਬਦਾਲੀ ਤਾਂ ਖੁੰਬ ਠਪਾ ਕੇ ਖਾਲੀ ਹੱਥ ਕਾਬਲ ਜਾ ਪੁੱਜਾ। ਇੱਧਰ ਤੈਮੂਰ ਸ਼ਾਹ ਨੇ ਆਪਣੇ ਜਰਨੈਲ ਜਹਾਨ ਖਾਨ ਤੇ ਸਰ ਅਬਦੁਲ ਖਾਨ ਨੂੰ ਸਖ਼ਤ ਹੁਕਮ ਦਿੱਤਾ ਕਿ ਸਿੱਖਾਂ ਦਾ ਖੁਰਾ ਖੋਜ ਮਿਟਾ ਦਿਓ।
ਜਿਸ ਦਾ ਸਾਹਿਬ ਡਾਢਾ ਹੋਏ, ਤਿਸ ਨੂੰ ਮਾਰ ਸਕੇ ਨਾ ਕੋਏ। ਵਾਹਿਗੁਰੂ ਜੀ, ਜਿਸ ਦਾ ਸਾਹਿਬ ਡਾਢਾ ਸੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚ, ਉਹਨਾਂ ਨੂੰ ਕੌਣ ਮਾਰ ਸਕਦਾ ਸੀ? ਕੋਈ ਨਹੀਂ ਸੀ ਮਾਰ ਸਕਦਾ। ਸੋ ਵਾਹਿਗੁਰੂ ਜੀ, ਅੱਜ ਦੀ ਸਾਂਝ ਆਪ ਜੀ ਨਾਲ ਇੱਥੋਂ ਤੱਕ। ਇਸ ਤੋਂ ਅੱਗੇ ਦੀ ਸਾਂਝ ਅਸੀਂ ਅਗਲੀ ਵੀਡੀਓ ਵਿੱਚ ਆਪ ਜੀ ਨਾਲ ਪਾਵਾਂਗੇ। ਸੋ ਆਪ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਿਓ ਅਤੇ ਆਪਣੀ ਵਿਚਾਰ ਕਮੈਂਟਾਂ ਵਿੱਚ ਦੱਸਿਓ। ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।